ਐਟੋਮਿਕ ਐਨਰਜੀ ਕਮਿਸ਼ਨ ਦੇ ਜਿਹੜੇ ਚੇਅਰਮੈਨ, ਰਿਟਾਇਰਡ ਚੇਅਰਮੈਨ, ਜਿਨ੍ਹਾਂ ਨੇ ਟੈਨਸੀ ਵੈਲੀ ਦੇ ਪ੍ਰੋਜੈਕਟਸ ਪੂਰੇ ਕੀਤੇ ਸੀਗੇ ਯੂ ਐਸ ਏ ਦੇ ਵਿੱਚ, ਉਹ ਸਬੱਬ ਨਾਲ ਇੰਡੀਆ ਆਉਂਦੇ ਆ। ਉਹਨਾਂ ਦਾ ਆਉਣ ਦਾ ਕਾਰਨ ਇਹ ਸੀਗਾ ਕਿ ਵੀ ਉਹ ਅ, ਉਸ ਟਾਈਮ ਇਹਨਾਂ ਕੰਟਰੀਜ਼, ਉਹ ਰਿਟਾਇਰ ਹੋ ਚੁੱਕੇ ਸੀ, ਲੈ- ਡੇਵਿਡ ਲਿਲੀਐਂਥਲ। ਉਹ ਇੰਡੀਆ ਆਉਂਦੇ ਹੈਗੇ ਆ, ਭਾਰਤ ਚ ਆਉਂਦੇ ਆ, ਭਾਰਤ ਚੋਂ ਅ, ਇਹਨਾਂ ਨੂੰ ਮਿਲਦੇ ਆ, ਨਹਿਰੂ ਨੂੰ ਮਿਲਦੇ ਆ। ਕਸ਼ਮੀਰ ਇਸ਼ੂ ਬਾਰੇ ਫੰਡਾਮੈਂਟਲੀ ਉਹ ਆਏ ਸੀ। ਤੇ ਇਸੇ ਤਰ੍ਹਾਂ ਲਿਆਕਤ ਅਲੀ ਉਸ ਟਾਈਮ ਆਪਣਾ ਅ, ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਸੀ, ਉਹਨਾਂ ਨੂੰ ਮਿਲਦੇ ਆ। ਤੇ ਅ, ਵੱਡੀ ਗੱਲ, ਉਹ ਫਾਰੂਕ ਅਬਦੁੱਲਾ ਨੂੰ ਵੀ ਮਿਲਦੇ ਆ ਆ ਕੇ ਅ, ਇੱਥੇ ਕਸ਼ਮੀਰ ਦੇ ਵਿੱਚ। ਉਹਨਾਂ ਦਾ ਮੇਨ ਡਰ ਇਹ ਹੁੰਦਾ ਵੀ ਫ- ਕਸ਼ਮੀਰ ਇਸ਼ੂ ਕਿੱਧਰ ਜਾ ਰਿਹਾ, ਨੂੰ ਸਮਝਣ ਵਾਸਤੇ ਕਿ ਕਿਵੇਂ ਬੋਇਲ ਹੋ ਸਕਦਾ ਹੈ। ਸਾਈਮਲਟੇਨੀਅਸਲੀ ਉਹਨਾਂ ਦਿਨਾਂ ਦੇ ਵਿੱਚ ਹੀ ਇੱਕ ਹੀ ਹੈ ਕਿ ਵੀ ਕੋਰੀਅਨ ਵਾਰ ਛਿੜ ਗਈ। ਕੋਰੀਅਨ ਵਾਰ ਛਿੜਨ ਨਾਲ ਜਿਹੜਾ ਰਸ਼ੀਅਨ ਟਰੂਪ ਸੀਗੀਆਂ, ਉਹਨੇ ਸਾਊਥ ਆਫ ਸਿਓਲ we push ਕਰਤਾ, ਮਤਲਬ ਥਰਟੀ ਏਟਥ ਪੈਰਲਲ ਭੰਨ ਕੇ ਅੱਗੇ ਨਿਕਲਿਆ ਉਹ। ਤੇ ਚਾਈਨਾ ਵੀ ਉਸ ਵਾਰ ਦੇ ਵਿੱਚ ਆ ਗਿਆ ਤੇ ਬੜੀ ਮੁਸ਼ਕਲ ਨਾਲ ਅ, ਅਮਰੀਕਾ ਨੇ ਉਸ ਸਿਚੁਏਸ਼ਨ ਨੂੰ ਸੰਭਾਲਿਆ, ਜਿੱਥੇ ਹੁਣ ਅੱਜ ਥਰਟੀ ਏਟਥ ਪੈਰਲਲ ਇੱਕ ਬਾਰਡਰ ਬਣਿਆ ਹੋਇਆ। ਸੋ ਪਹਿਲਾ ਆਰਟੀਕਲ ਲਿਖਿਆ ਫਿਰ ਲਿਲੀਐਂਥਲ ਨੇ ਕਿ is India going India Pakistan going to be another Korea? ਉਹ ਕੋਲੀਅਰ ਮੈਗਜ਼ੀਨ ਵਾਸਤੇ ਲਿਖਿਆ। ਫਿਰ ਉਹਨਾਂ ਨੇ ਸਿਚੁਏਸ਼ਨ ਸਮਝੀ, ਜਿਹਦੇ ਵਿੱਚ ਉਹਨਾਂ ਨੇ ਇਹ ਅੰਦਾਜ਼ਾ ਲਾਇਆ ਕਿ ਕਸ਼ਮੀਰ ਦੇ ਇਸ਼ੂ ਨੂੰ ਜੇ ਅ, ਸ- ਹੱਲ ਕਰਨਾ ਹੈ ਕਿਸੇ ਢੰਗ ਨਾਲ, ਹਨਾ, ਜਾਂ ਕੰਟੇਨ ਕਰਨਾ ਹੈ ਤੇ ਜੰਗ ਦੇ ਵਿੱਚ ਨਹੀਂ ਜਾਣਾ, ਤਾਂ ਆਪਾਂ ਨੂੰ ਪਾਣੀ ਦਾ ਇਸ਼ੂ ਵੀ ਰਿਜ਼ੋਲਵ ਕਰਨਾ।